ਸਰ, ਕੀ ਨਾਮ ਹੈ ਜੀ ਆਪਣਾ?
ਪਵਨ ਕੁਮਾਰ ਜੀ।
ਕਿਹੜਾ ਪਿੰਡ ਆ ਸਾਰਾ?
ਉੜਦਨ ਪਿੰਡ ਦੇ।
ਜਿਹੜਾ ਜਿਹੜੇ ਦਾ ਕਤਲ ਹੋਇਆ ਸੀ, ਉਹ ਕੀ ਲੱਗਦਾ ਸੀ ਤੁਹਾਡਾ?
ਭਰਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਤੀਹ ਸਾਲ ਜੀ।
ਇਹ ਕਿਸ ਤਰੀਕੇ ਨਾਲ ਕਤਲ ਹੋਇਆ ਇਹਦਾ ਸਰ?
ਇਹਨੂੰ ਸ਼ੁਭਮ ਮੁੰਡਾ ਲੈ ਗਿਆ ਘਰ ਤੋਂ ਆ ਕੇ ਜੀ।
ਹੂੰ।
ਮੋਟਰਸਾਈਕਲ ਤੇ ਬਿਠਾ ਕੇ।
ਅੱਛਾ।
ਤੇ ਉਹਨਾਂ ਨੇ ਤਿੰਨ ਚਾਰ ਜਣੇ ਮਿਲ ਕੇ ਮਾਰਤਾ ਜੀ।
ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ?
ਪਤਾ ਨਹੀਂ ਜੀ।
ਅੱਛਾ, ਕਿੰਨੇ ਕੋਈ ਕੋਈ ਬੰਦਾ ਅਰੈਸਟ ਕਰ ਲਿਆ ਨਹੀਂ ਕੋਈ?
ਦੋ ਅਰੈਸਟ ਕਰੇ ਹੋਏ ਜੀ।
ਅਰੈਸਟ ਕਰ ਲਿਆ।
ਹੂੰ।
ਜਿਹੜਾ ਵਿਅਕਤੀ ਲੈ ਕੇ ਗਿਆ ਸੀ ਉਹ ਪਿੰਡ ਦਾ ਹੀ ਸੀ ਜਾਂ ਕਿਤੇ ਬਾਹਰ ਦਾ ਸੀ?
ਖੇ ਖੇੜੇ ਗੱਜੂ ਦਾ ਜੀ।
ਦੋਨੋਂ ਖੜੇ ਕਰਦੇ ਸੀ?
ਇੱਕ ਮਾਨਸਾ। ਹਾਂਜੀ।
ਯਾਰ ਦੋਸਤ ਹੈ ਜਾਂ ਫਿਰ ਵੈਸੇ ਹੀ ਕੋਈ?
ਇਹ ਆਪਾਂ ਨੂੰ ਯਾਰ ਦੋਸਤਾਂ ਨੂੰ ਕਿੱਦਾਂ।
ਤੇ ਮਾਰਿਆ ਕਿਹੜੀ ਥਾਂ ਤੇ?
ਨਹਿਰ ਤੇ ਜੀ, ਐਸ ਵਾਈ ਐਲ ਨਹਿਰ ਤੇ।
ਇੱਕ ਨੇ ਦੱਬਿਆ ਹੋਇਆ ਸੀ ਮਾਰ ਕੇ?
ਦੱਬ ਗਿਆ ਹੋਇਆ ਜੀ, ਵੀਹ ਤਰੀਕ ਦਾ ਮਾਰਿਆ ਹੋਇਆ ਜੀ।
ਹੈ ਜੀ?
ਵੀਹ ਤਰੀਕ ਦਾ ਮਾਰਿਆ ਹੋਇਆ ਜੀ।
ਵੀਹ ਤਰੀਕ ਦਾ ਮਾਰਿਆ ਹੋਇਆ।
ਹਾਂਜੀ।
ਕੀ ਕਹਿੰਦੇ ਵਿੱਚ ਕੀ ਪਤਾ ਲੱਗਿਆ ਕਿਸ ਚੀਜ਼ ਨਾਲ ਮਾਰਿਆ ਸੀ?
ਹੱਥੀ ਉੱਥੇ ਹੀ ਕਹਿੰਦੇ ਜੀ।
ਉਹ ਖੇਤੀ ਕਰਾ ਦਾ ਯਾਰ ਉਹਦੇ ਨਾਲ।
ਹੱਥੀ ਹੱਥੀ।
ਹੱਥੀ ਕਿਹੜੀ, ਨਲਕੇ ਦੀ?
ਹਾਂਜੀ, ਪਤਾ ਨਹੀਂ ਜੀ, ਬਾਕੀ ਸਭ ਨੂੰ ਪਤਾ ਨਹੀਂ।
ਕੁਝ ਪਤਾ ਲੱਗਿਆ ਕਿਉਂ ਮਾਰਿਆ ਗਿਆ?
ਨਹੀਂ ਜੀ, ਇਹ ਡਰਾਈਵਰੀ ਦਾ ਜ਼ਿਆਦਾ।
ਇਹ ਵੀ ਕਰਦਾ ਸੀ?
ਹਾਂਜੀ।
ਤੇ ਜਿਹੜੀ ਜਿਨ੍ਹਾਂ ਤੇ ਐਲੀਗੇਸ਼ਨ ਲੱਗ ਰਿਹਾ ਵੀ ਇਹਨਾਂ ਨੇ ਮਾਰਿਆ, ਉਹ ਕੀ ਕੰਮ ਕਰਦੇ ਨੇ?
ਇਹ ਨਹੀਂ ਪਤਾ ਜੀ।
ਹਾਂਜੀ, ਇੱਕ ਅਸੀਂ ਕੱਲ ਮੁਕੱਦਮਾ ਨੰਬਰ ਛਿਆਨਵੇਂ ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਿਮਨ ਇੱਕ, ਤਿੰਨ ਜਿਮਨ ਪੰਜ ਤੇ ਦੋ ਸੌ ਅਠੱਤੀ ਬੀਐਨਐਸਐਸ, ਜੋ ਕਿ ਤਿੰਨ ਸੌ ਦੋ, ਚੌਂਤੀ ਤੇ ਦੋ ਸੌ ਇੱਕ ਆਈਪੀਸੀ ਹੁੰਦਾ ਹੈ, ਪੁਰਾਣੇ ਲਾਅ ਦੇ ਮੁਤਾਬਕ। ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੇਮ, ਜੋ ਕਿ ਉੜਦਨ ਪਿੰਡ ਦਾ ਰਹਿਣ ਵਾਲਾ ਹੈ, ਇਹ ਮਿਤੀ ਵੀਹ ਤਰੀਕ ਨੂੰ ਆਪਣੇ ਘਰੋਂ ਨਿਕਲਿਆ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ। ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ ਤਿੰਨ ਚਾਰ ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਿਖਾਈ। ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਮ ਪਿੰਡ ਦੇ ਇੱਕ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ, ਜੋ ਖੇੜਾ ਗੱਜੂ ਦਾ, ਇਹਦੇ ਨਾਲ ਇਹ ਬੰਦਾ ਵਿਅਕਤੀ ਬਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਤੇ ਸ਼ੁਭਮ ਉਰਫ ਸ਼ੁਭੀ ਦੀ ਅਹ, ਅਹ, ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਲਿੱਤੀ ਗਈ ਪਵਨ ਕੁਮਾਰ ਦੀ, ਜਿਹਦੀ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ, ਗੁਰਪ੍ਰੀਤ ਤੇ ਕਰਨ ਨੇਪਾਲੀ ਤੇ ਟੋਨੀ ਮਾਣਕਪੁਰ ਨੇ, ਇਹਨਾਂ ਨੇ ਇਹਦੇ ਭਰਾ ਦੀ ਅਹ, ਇੱਥੇ ਐਸਵਾਈਐਲ ਦੀ ਜੰਗਲਾਂ 'ਚ ਲੈ ਜਾ ਕੇ ਅਹ, ਸ਼ਰਾਬ ਪੀਤੀ ਸੀ ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ। ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬਾਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬਾਡੀ ਉੱਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ, ਸ਼ੁਭਮ ਸ਼ੁਭੀ ਤੇ ਟ- ਟੋਨੀ ਮਾਣਕਪੁਰ ਦੀ ਅਰੈਸਟ ਪਾ ਲਈ।
ਸਰ, ਇਹ ਕਤਲ ਕਿਉਂ ਕੀਤਾ ਗਿਆ?
ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ?
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ?
ਚਾਰ।
ਅਜੇ ਕੀ ਅੰਡਰ ਸੈਕਸ਼ਨ ਲਾਈ ਹੋਈ ਹੈ?
ਅੰਡਰ ਸੈਕਸ਼ਨ ਇੱਕ ਸੌ ਤਿੰਨ ਜਿਮਨ ਇੱਕ ਤੇ ਤਿੰਨ ਜਿਮਨ ਪੰਜ ਤੇ ਦੋ ਸੌ ਅਠੱਤੀ ਬੀਐਨਐਸ, ਜੋ ਆਈਪੀਸੀ ਪੁਰਾਣੇ ਲਾਅ ਮੁਤਾਬਕ ਤਿੰਨ ਸੌ ਦੋ, ਚੌਂਤੀ ਤੇ ਦੋ ਸੌ ਇੱਕ ਆਈਪੀਸੀ ਹੁੰਦੀ ਹੈ।
ਜੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਰਿਮਾਂਡ ਕਿੰਨੇ ਦਿਨ ਦਾ?
ਪੰਜ ਦਿਨ ਦਾ ਰਿਮਾਂਡ ਮਿਲਿਆ ਜੀ ਇੱਕ ਅਗਸਤ ਤੱਕ।
ਹਾਂਜੀ, ਇਹ ਜਿਹੜੇ ਨੌਜਵਾਨ ਹੈਗੇ ਆ, ਇਹਨੇ ਬੇਪਰਵਾਹ ਲੋਕ, ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਲੱਗਦਾ?
ਇਹਨਾਂ ਲਈ ਦੇਖੋ ਜੀ, ਸ਼- ਇਹ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ। ਕੁਛ ਇਹਨਾਂ ਦੀ ਬਹਿਸ ਬਸਾਈ ਹੋ ਗਈ ਸੀ, ਕੁਛ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ, ਜਿਸ ਕਰਕੇ under the influence of alcohol ਇਹਨਾਂ ਤੋਂ ਇਹ ਅਹ, ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ।
ਇਸ ਵਿੱਚ ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ?
ਦੋ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਵਿਦਇਨ twenty four hours ਅਸੀਂ ਐਫ ਆਈ ਆਰ ਰਜਿਸਟਰ ਕਰਕੇ ਦੋ ਬੰਦੇ ਗ੍ਰਿਫਤਾਰ ਕਰ ਲਏ ਆ।
ਕੋਈ ਕੋਈ ਇਹਨਾਂ ਦੀ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
ਇਹਨਾਂ ਚੋਂ ਅਹ, ਇੱਕ ਇੱਕ ਤੇ ਅਹ, ਚੋਰੀ ਦਾ ਮੁਕੱਦਮਾ ਦਰਜ ਹੈ ਜਿਹੜਾ ਕਰਨ ਹੈ, ਬਾਕੀਆਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਹਲੇ, ਤੇ ਜਿਹਦੀ ਡੈਥ ਹੋਈ ਹੈ ਉਹਦੇ ਤੇ ਐਨਡੀਪੀਐਸ ਦੇ ਮੁਕੱਦਮੇ ਸੀ।